ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ, ਫੈਬਰਿਕ ਬਾਰੇ, ਬ੍ਰਾਂਡ ਬਾਰੇ ਤੇ ਕਲਰ ਵਗੈਰਾ ਸਾਰਾ ਕੁਝ ਦੱਸਿਆ ਹੁੰਦਾ, ਪ੍ਰਾਈਜ਼ ਵੀ ਦੱਸਿਆ ਹੁੰਦਾ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਪਿਓਰ ਕੋਟਰਾਈ ਦੇ ਸੂਟ ਹੈ। ਬਹੁਤ ਜ਼ਿਆਦਾ ਲਾਈਟ weight fabric ਆਊਗਾ ਜੀ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਇਹ ਕੱਪੜਾ ਹੈ ਜੀ ਆਪਣਾ। ਰੰਗ ਰਸੀਆ ਬ੍ਰਾਂਡ ਦੇ ਸੂਟ ਆਉਣਗੇ ਜੀ। ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ। 2.5-2.5 ਮੀਟਰ ਦੀ ਕੱਟ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। 1399 ਰੁਪਏ ਦਾ ਪ੍ਰਾਈਜ਼ ਹੈ ਜੀ। ਜਿਹੜੇ ਸੂਟ ਤੁਸੀਂ ਆਪਣਾ ਕੋਟਰਾਈ ਦੇ ਦੇਖੇ ਜੀ, ਇਹ ਵਾਲੇ ਸੂਟ ਆਉਣਗੇ ਜੀ ਸਿੰਪਲ ਪਲੇਨ ਪਸ਼ਮੀਨੇ ਦੇ। ਏਕੇ ਟੈਕਸ ਬ੍ਰਾਂਡ ਦੇ ਇਹ ਸੂਟ ਹੈ ਜੀ। 850 ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਦਾ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜੀ। ਪੂਰਾ ਗਰਮ ਗਰਮ ਫੈਬਰਿਕ ਹੈ ਜੀ ਤੇ ਕੋਈ ਵੀ ਬੁਰ ਵਗੈਰਾ ਦੀ ਕੋਈ ਸ਼ਿਕਾਇਤ ਨਹੀਂ ਜੀ, ਕੋਈ ਰੰਗ ਦੀ ਸ਼ਿਕਾਇਤ ਨਹੀਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੱਪੜੇ ਦੇ ਵਿੱਚ ਆਪਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਸ਼ਿਕਾਇਤ ਨਹੀਂ ਮਿਲੂਗੀ। ਬਹੁਤ ਸੋਹਣਾ ਫੈਬਰਿਕ ਹੈ, ਬ੍ਰਾਂਡਡ ਹੈ ਜੀ ਸਾਰਾ। ਇਹ ਵਾਲੇ ਸੂਟ ਵੀ ਕੋਟਰਾਈ ਦੇ ਆਉਣਗੇ ਜੀ। 1150 ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਹੈ ਜੀ। ਲਾਈਟ ਡਾਰਕ ਸਾਰਾ ਚਾਰਟ ਤੁਹਾਨੂੰ ਮਿਲ ਜੂਗਾ ਜੀ। ਜਿਵੇਂ ਦੀ ਵੀ ਤੁਸੀਂ ਇਹ ਸੂਟ ਲੈਣੇ ਆ ਤਾਂ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ। ਸੈੱਟ ਵਾਈਜ਼ ਵੀ ਲੈ ਸਕਦੇ ਹੋ, ਸਿੰਗਲ ਸਿੰਗਲ ਵੀ ਲੈ ਸਕਦੇ ਹੋ। ਸੈੱਟ ਵਾਈਜ਼ ਲੈਣ ਲਈ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਸਾਡਾ ਨੰਬਰ ਦਿੱਤਾ ਹੁੰਦਾ ਜੀ WhatsApp ਦਾ, ਤੁਸੀਂ ਉੱਥੇ ਜਾ ਕੇ ਸਾਡੇ ਨਾਲ ਮੈਸੇਜ 'ਤੇ ਕੰਟੈਕਟ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੈੱਟ ਚਾਹੀਦਾ, ਆਪਾਂ ਤੁਹਾਨੂੰ ਸੈੱਟ ਭੇਜ ਦਾਂਗੇ ਜੀ। ਅਤੇ ਜੇ ਤੁਸੀਂ ਸਿੰਗਲ ਸਿੰਗਲ ਲੈਣਾ ਤਾਂ ਸਿੰਗਲ ਦਾ ਪ੍ਰਾਈਸ 1150 ਹੈ ਜੀ। ਸ਼ਿਪਿੰਗ ਸਾਰੇ ਸੂਟਾਂ ਦੀ ਐਕਸਟਰਾ ਰਹੂਗੀ ਜੀ। ਇਹ ਵਾਲੇ ਸੂਟ ਸਰਪਲਸ ਕੋਟਰਾਈ ਦੇ ਹੈ ਜੀ। ਸਰਪਲਸ ਕੋਟਰਾਈ ਆਊਗੀ ਜੀ, ਨਾਲ ਬਾਟਮ ਵੀ ਕੋਟਰਾਈ ਦੀ ਆਊਗੀ ਜੀ। ਵੱਡੇ ਪਣੇ ਦਾ ਫੈਬਰਿਕ ਆਊਗਾ ਜੀ। 850 ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ, ਕੋਈ ਵੀ ਬੁਰ ਨਹੀਂ ਆਉਂਦਾ, ਕੋਈ ਵੀ ਕੱਪੜਾ ਖਰਾਬ ਨਹੀਂ ਹੁੰਦਾ, ਨਾ ਇਹ ਸ਼ਰਿੰਕ ਹੋਵੇ, ਨਾ ਇਹ ਛਿੱਜੇ, ਕੁਛ ਨਹੀਂ ਹੁੰਦਾ ਜੀ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਹੈ ਜੀ ਇਹਦੇ ਤੇ ਗਰਮ ਕੱਪੜਾ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਸੋਹਣਾ। ਇਸੇ ਤਰ੍ਹਾਂ ਇਹਦੇ ਕਲਰ ਰਹਿੰਦੇ ਆ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਸੋਹਣੇ ਸੋਹਣੇ ਇਹਨਾਂ ਦੇ ਡਿਜ਼ਾਈਨਿੰਗ ਹੈ ਜੀ। ਜਿਵੇਂ ਆਪਾਂ ਕਾਟਨ ਦੇ ਸੂਟਾਂ ਦੀ ਡਿਜ਼ਾਈਨਿੰਗ ਹੁੰਦੀ ਹੈ ਜੀ, ਉਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਇਹਨਾਂ ਸੂਟਾਂ ਦੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਲਗਜ਼ਰੀ ਕੋਟਰਾਈ ਦੇ ਜੀ। ਇਹਨਾਂ ਦਾ ਪ੍ਰਾਈਜ਼ 1150 ਰੁਪਏ ਆਊਗਾ ਜੀ। ਬਹੁਤ ਸੋਹਣੀ ਸੁਪੀਰੀਅਰ ਕੁਆਲਿਟੀ ਦੀ ਕੋਟਰਾਈ ਹੈ ਜੀ, ਬਿਲਕੁਲ ਲਾਈਟ weight ਹੈ ਤੇ ਇਹ ਬਿਲਕੁਲ ਵੀ ਕੱਪੜਾ ਸ਼ਰਿੰਕ ਨਹੀਂ ਹੁੰਦਾ ਜੀ। ਜਿਵੇਂ ਪਹਿਲਾਂ ਆਪਾਂ ਨੂੰ ਕਸਟਮਰ ਮੈਸੇਜ ਆਉਂਦੇ ਆ ਵੀ ਸ਼ਰਿੰਕ ਹੋ ਜਾਂਦਾ, ਬਿਲਕੁਲ ਵੀ ਸ਼ਰਿੰਕ ਨਹੀਂ ਹੁੰਦਾ ਜੀ ਇਹ। ਐਸੇ ਤਰ੍ਹਾਂ ਹੀ ਰਹੂਗਾ, ਐਸੇ ਤਰ੍ਹਾਂ ਇਹਦਾ ਕਲਰ ਰਹੂਗਾ, ਐਸੇ ਤਰ੍ਹਾਂ ਇਹਦੀ ਡਿਜ਼ਾਈਨਿੰਗ ਰਹੂਗੀ, ਕੁਛ ਨਹੀਂ ਹੁੰਦਾ ਜੀ ਇਹਨੂੰ। ਆਪਾਂ ਬਹੁਤ ਇਹ ਖੁਦ ਵੀ ਸਟਿਚ ਕਰਕੇ ਘਰੇ ਵੀ ਲਾਏ ਹੋਏ ਆ ਅਤੇ ਆਪਾਂ ਸੇਲ ਵੀ ਬਹੁਤ ਕੀਤੀ ਹੈ, ਪਿਛਲੇ ਸਾਲ ਵੀ ਸੇਲ ਕੀਤੇ ਸੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਆਪਾਂ ਨੂੰ ਕਿਸੇ ਵੀ ਕਸਟਮਰ ਨੇ ਨਹੀਂ ਦਿੱਤੀ ਜੀ। ਅਤੇ ਬਹੁਤ ਸੋਹਣਾ ਸੋਹਣਾ ਜਿਹਾ ਫੈਬਰਿਕ ਹੈ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਐਂਡ ਤੱਕ।